ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਗੋਂਡ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦਾ ਸ਼ਬਦ ਹੈ। ਉੱਥੇ ਵਿੱਚ ਪੰਕਤੀਆਂ ਆਉਂਦੀਆਂ ਹਨ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੈ ਕਰ ਠੇਗਾ ਟਗਰੀ ਤੋਰੀ, ਲਾਂਗਤ ਲਾਂਗਤ ਜਾਤੀ ਥੀ। ਗਾਇਤਰੀ ਇੱਕ ਕਥਾ ਜਾਂ ਮੰਤਰ ਹੈ। ਕਲਯੁਗ ਤੋਂ ਪਹਿਲਾਂ ਆਖਦੇ ਹਨ, ਮਤਲਬ ਗੁਰਬਾਣੀ ਇਹ ਨਹੀਂ ਕਹਿੰਦੀ, ਜਿਹਦਾ ਜ਼ਿਕਰ ਆਉਂਦਾ ਹੈ ਵੀ ਇਹ ਹੈ ਜਾਂ ਨਹੀਂ ਹੈ, ਜਿਵੇਂ ਪ੍ਰਚਲਿਤ ਹੈ ਉਸ ਦੀ ਗੱਲ ਕਰ ਰਹੇ ਹਾਂ। ਕਹਿੰਦੇ ਗਾਇਤਰੀ ਜਪ ਵਿੱਚ ਇਹ ਸ਼ਕਤੀ ਹੁੰਦੀ ਸੀ ਕਿ ਇਸ ਦਾ ਜਾਪ ਕਰਨ ਵਾਲੇ ਦੇ ਸਾਰੇ ਦੁੱਖ ਪਾਪ ਨਸ਼ਟ ਹੋ ਜਾਂਦੇ ਹਨ, ਜਿਸ ਬਾਰੇ ਸੈਂਕੜੇ ਇਸ ਕਥਾ ਵੱਲ ਪ੍ਰਚਲਿਤ ਹਨ। ਇਹ ਵੀ ਵਿਚਾਰ ਹਨ, ਇਹ ਵਿਚਾਰ ਹੈ ਤੇ ਪ੍ਰਾਚੀਨ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਗਾਇਤਰੀ ਇੱਕ ਸ਼ਕਤੀ ਸੀ ਜੋ ਕਿਸੇ ਨਾ ਕਿਸੇ ਰੂਪ ਵਿੱਚ ਦੇਵਤਿਆਂ ਦੀ ਸਹਾਇਤਾ ਕਰਿਆ ਕਰਦੀ ਸੀ। ਭਗਤ ਨਾਮਦੇਵ ਜੀ ਨੇ ਇਸ ਕਥਾ ਵੱਲ ਇਸ਼ਾਰਾ ਕੀਤਾ ਹੈ ਤੇ ਪੰਡਤ ਤੋਂ ਪੁੱਛਿਆ ਕਿ ਹੇ ਪੰਡਤ, ਗਾਇਤਰੀ ਗਾਂ ਦੇ ਰੂਪ ਦੇ ਵਿੱਚ ਲੋਧੀ ਜ਼ਿਮੀਂਦਾਰ, ਲੋਧੀ ਨਾਮ ਦਾ ਜ਼ਿਮੀਂਦਾਰ ਦਾ ਖੇਤ ਖਾਂਦੀ ਸੀ ਤੇ ਉਸ ਨੇ ਸੋਟਾ ਲੈ ਕੇ ਉਸ ਦੀ ਲੱਤ ਉੱਤੇ ਮਾਰਿਆ, ਲੈ ਕਰ ਠੇਗਾ ਟਗਰੀ ਤੋਰੀ, ਟਗਰੀ ਮਤਲਬ ਲੱਤ ਤੋੜਤੀ, ਲਾਂਗਤ ਲਾਂਗਤ ਜਾਤੀ ਥੀ, ਤੇ ਲੱਤ ਟੁੱਟ ਗਈ ਤੇ ਕਹਿੰਦੇ ਤੇਰੀ ਗਾਇਤਰੀ ਲੰਗੜੀ ਹੋ ਗਈ। ਇਸ ਗਾਇਤਰੀ ਦੇ ਲੰਗੜੀ ਹੋਣ ਦੀਆਂ ਕਈ ਕਥਾਵਾਂ ਹਨ, ਜਿਨ੍ਹਾਂ ਵਿੱਚੋਂ ਕੁਝ ਕਥਾ ਜੋ ਆਮ ਪ੍ਰਚਲਿਤ ਹਨ ਉਹ ਇਹ ਹੈ ਜਿਹੜੀ ਅਸੀਂ ਸਰਵਣ ਕਰ ਰਹੇ ਹਾਂ। ਦੇਵਤਿਆਂ ਦੇ ਮੁਖੀ ਦੇਵਤਾ ਬ੍ਰਹਮਾ ਨੇ ਗਾਇਤਰੀ ਨੂੰ ਸਰਾਪ ਦਿੱਤਾ ਕਿ ਉਹ ਮਾਤ ਲੋਕ ਧਰਤੀ ਉੱਤੇ ਜਾ ਕੇ ਇੱਕ ਗਊ ਦਾ ਜਨਮ, ਗਊ ਦੇ ਜਨਮ ਦੇ ਵਿੱਚ ਜੀਵਨ ਬਤੀਤ ਕਰੇ। ਉਹ ਸੁੰਦਰ ਗਊ ਬਣ ਕੇ ਧਰਤੀ ਉੱਤੇ ਰਹਿਣ ਲੱਗੀ। ਇੱਕ ਲੋਧੀ ਨਾਮ ਦੇ ਕਿਸੇ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਜਾ ਵੜੀ।
ਖੇਤ ਸੀ ਹਰਾ ਕਣਕ ਦਾ। ਅਵਾਰਾ ਗਊ ਖੇਤ ਉਜਾੜਦੀ ਦੇਖ ਕੇ ਉਸ ਲੋਧੀ ਜ਼ਿਮੀਂਦਾਰ ਨੂੰ ਗੁੱਸਾ ਆ ਗਿਆ। ਉਸਨੇ ਸੋਟਾ ਮਾਰ ਕੇ ਗਾਂ ਦੀ ਲੱਤ ਤੋੜ ਦਿੱਤੀ। ਇਹ ਲੰਗੜੀ ਹੋ ਕੇ ਬਹੁਤ ਦੁਖੀ ਹੋਈ, ਕਈ ਸਾਲ ਦੁੱਖ ਉਠਾਉਂਦੀ ਰਹੀ। ਇੱਕ ਤਾਂ ਇਹ ਕਥਾ ਹੈ ਤੇ ਇੱਕ ਇਹ ਵੀ ਕਥਾ ਹੈ ਕਿ ਜਿਵੇਂ ਅੰਤਰੈ ਬ੍ਰਾਹਮਣ ਪੁਸਤਕ ਵਿੱਚ ਲਿਖਿਆ ਹੋਇਆ ਹੈ ਕਿ ਆਪਣੇ ਨੇਮ ਅਨੁਸਾਰ ਇੱਕ ਵਾਰੀ ਚੰਦਰਮਾ ਉੱਤੇ ਚੰਦਰਮਾ ਜਿਹੜਾ ਉਹ ਉਦੇ ਨਾ ਹੋਇਆ, ਜਗਤ ਉੱਤੇ ਹਨੇਰਾ ਹੀ ਹਨੇਰਾ ਹੋ ਗਿਆ ਵੀ ਚੰਦਰਮਾ ਚੜ੍ਹਿਆ ਹੀ ਨਹੀਂ। ਰਿਸ਼ੀ ਮੁਨੀ ਜੋ ਜੰਗਲਾਂ 'ਚ ਦਰਿਆਵਾਂ ਕਿਨਾਰਿਆਂ ਤੇ ਰਹਿੰਦੇ ਸਨ, ਜਿਨ੍ਹਾਂ ਨੇ ਕਦੀ ਦੀਵਾ ਨਹੀਂ ਸੀ ਜਗਾਇਆ, ਹਨੇਰੇ ਨੂੰ ਦੇਖ ਕੇ ਉਹ ਬੜੇ ਦੁਖੀ ਹੋਏ। ਉਹਨਾਂ ਨੇ ਗਾਇਤਰੀ ਨੂੰ ਅਸਮਾਨ ਉੱਪਰ ਭੇਜਿਆ ਕਿ ਉਹ ਜਿਵੇਂ ਵੀ ਹੋਵੇ ਚੰਦਰਮਾ ਨੂੰ ਮਨਾਵੇ ਕਿ ਉਹ ਉਦੇ ਹੋ ਕੇ ਜਗਤ ਉੱਪਰ ਚਾਨਣ ਕਰੇ। ਗਾਇਤਰੀ ਨੇ ਇੱਕ ਪੰਛੀ ਦਾ ਰੂਪ ਧਾਰਨ ਕੀਤਾ, ਅਸਮਾਨ ਤੇ ਪਹੁੰਚੀ, ਦੇਖਿਆ ਚੰਦਰਮਾ ਸੁੱਤਾ ਹੋਇਆ ਹੈ। ਉਹ ਆਪਣੇ ਨੇਕ ਕਰਮ ਨੂੰ ਭੁੱਲ ਗਿਆ। ਗਾਇਤਰੀ ਨੇ ਮਲੱਕੜੇ ਜਿਹੇ ਚੰਦਰਮਾ ਨੂੰ ਆਪਣੀ ਚੁੰਝ ਦੇ ਵਿੱਚ ਘੁੱਟ ਕੇ ਉਸ ਦਾ ਮੂੰਹ ਮਾਤ ਲੋਕ ਵੱਲ ਕਰ ਦਿੱਤਾ। ਲੋਧੀ ਨਾਮ ਦਾ ਇੱਕ ਪੁਰਸ਼ ਚੰਦਰਮਾ ਦੀ ਰਾਖੀ ਕਰ ਰਿਹਾ ਸੀ। ਉਸ ਨੇ ਜਦੋਂ ਦੇਖਿਆ ਕਿ ਇੱਕ ਪੰਛੀ ਨੇ ਉਸ ਦੇ ਮਾਲਕ ਨੂੰ ਬੇਚੈਨ ਕੀਤਾ, ਤਾਂ ਉਸ ਨੂੰ ਕ੍ਰੋਧ ਆ ਗਿਆ। ਉਸ ਨੇ ਕ੍ਰੋਧ ਵਿੱਚ ਤੀਰ ਚਲਾ ਦਿੱਤਾ। ਉਹ ਤੀਰ ਗਾਇਤਰੀ ਦੇ ਪੈਰ ਦੇ ਵਿੱਚ ਲੱਗਾ, ਇਸ ਦਾ ਨਹੁੰ ਕੱਟਿਆ ਗਿਆ। ਜਿਸ ਨਹੁੰ ਦੇ ਕੱਟੇ ਜਾਣ ਤੇ ਅਤਿਅੰਤ ਦੁਖੀ ਹੋਈ ਤੇ ਲੰਗੜੀ ਹੋ ਕੇ ਰਿਸ਼ੀਆਂ ਕੋਲ ਮੁੜ ਆਈ। ਤੀਜੀ ਪ੍ਰਚਲਿਤ ਕਥਾ ਇੱਕ ਹੋਰ ਹੈ, ਗਾਇਤਰੀ ਮੰਤਰ ਵਿੱਚੋਂ ਪਾਪ ਹਰਨ ਦੀ ਸ਼ਕਤੀ ਦੇ ਚਲੇ ਜਾਣ ਦੀ ਕਥਾ ਵੀ ਆਉਂਦੀ ਹੈ। ਆਖਦੇ ਹਨ ਇੱਕ ਵਾਰ ਵਿਸ਼ਵਾਮਿੱਤਰ ਨੇ ਵਸ਼ਿਸ਼ਟ ਵਸ਼ਿਸ਼ਟ ਦੇ ਸੌ ਪੁੱਤਰਾਂ ਨੂੰ ਮਾਰ ਦਿੱਤਾ। ਮਾਰਿਆਂ ਪੁੱਤਰਾਂ ਨੂੰ ਇਕੱਲਿਆਂ ਇਕੱਲਿਆਂ ਕਰਕੇ ਕਿਉਂਕਿ ਵਿਸ਼ਵਾਮਿੱਤਰ ਵਿਸ਼ਟ ਵਸ਼ਿਸ਼ਟ ਦੀ ਜ਼ਬਾਨੋਂ ਆਪਣੇ ਆਪ ਨੂੰ ਬ੍ਰਹਮ ਰਿਸ਼ੀ ਅਖਵਾਉਣਾ ਚਾਹੁੰਦਾ ਸੀ। ਪਰ ਵਸ਼ਿਸ਼ਟ ਜੀ ਉਸ ਨੂੰ ਰਾਜ ਰਿਖੀ ਆਖ ਕੇ ਬੁਲਾਉਂਦੇ ਸਨ। ਸੌ ਵਾਰ ਵਿਸ਼ਵਾਮਿੱਤਰ ਉਸ ਦੇ ਆਸ਼ਰਮ ਵਿੱਚ ਗਿਆ ਤੇ ਸੌ ਪੁੱਤਰ ਮਾਰ ਦਿੱਤਾ। ਵਸ਼ਿਸ਼ਟ ਬ੍ਰਾਹਮਣ ਸੀ, ਬ੍ਰਾਹਮਣ ਦੇ ਪੁੱਤਰ ਮਾਰਨ ਤੇ ਬ੍ਰਹਮ ਹੱਤਿਆ ਲੱਗਣੀ ਸੀ। ਉਸ ਬ੍ਰਹਮ ਹੱਤਿਆ ਤੋਂ ਬਚਣ ਵਾਸਤੇ ਵਿਸ਼ਵਾਮਿੱਤਰ ਨੇ ਸੌ ਵਾਰ ਹੀ ਗਾਇਤਰੀ ਦਾ ਪਾਠ ਕਰ ਲਿਆ, ਜਿਸ ਨਾਲ ਉਸ ਦੀ ਬ੍ਰਹਮ ਹੱਤਿਆ ਦੂਰ ਹੋ ਗਈ। ਆਖਰ ਵਸ਼ਿਸ਼ਟ ਨੂੰ ਪਤਾ ਲੱਗਾ ਕਿ ਉਸ ਨੇ ਵਿਸ਼ਵਾਮਿੱਤਰ ਨੂੰ ਬ੍ਰਹਮ ਰਿਖੀ ਆਖ ਦਿੱਤਾ। ਨਾਲ ਹੀ ਉਸ ਦਿਨ ਤੋਂ ਗਾਇਤਰੀ ਦੀ ਪਾਪ ਹਰਨ ਸ਼ਕਤੀ ਨੂੰ ਗਾਇਤਰੀ ਨਾਲੋਂ ਅਲੱਗ ਕਰ ਦਿੱਤਾ। ਇਹ ਖਿਆਲ ਕਰਕੇ ਕਿ ਕਲਯੁਗ ਦੇ ਜੀਵ ਲੋਕਾਂ ਦਾ ਖੂਨ ਕਰਕੇ ਗਾਇਤਰੀ ਦਾ ਪਾਪ ਪਾਠ ਗਾਇਤਰੀ ਦਾ ਪਾਠ ਕਰਕੇ ਹੱਤਿਆ ਬਖਸ਼ਾ ਲਿਆ ਕਰਨਗੇ। ਤਾਂ ਭਗਤ ਨਾਮਦੇਵ ਜੀ ਨੇ ਉਸ ਵੱਲ ਇਸ਼ਾਰਾ ਕੀਤਾ ਕਿ ਗਾਇਤਰੀ ਦਾ ਮੰਤਰ ਹੁਣ ਸ਼ਕਤੀਹੀਨ ਹੈ। ਤੁਹਾਡੇ ਗ੍ਰੰਥ ਹੀ ਕਹਿੰਦੇ ਹੈ, ਤੁਹਾਡੇ ਗ੍ਰੰਥਾਂ ਦੇ ਵਿੱਚ ਹੀ ਲਿਖਿਆ ਹੈ। ਪੰਡਤ ਨੂੰ ਕਹਿੰਦੇ, ਪੰਡਤ ਵੀ ਤੂੰ ਦੱਸ, ਇਹਦੇ ਵਿੱਚ ਜਵਾਬ ਦੇ ਮੈਨੂੰ। ਤੇਰੇ ਗ੍ਰੰਥ ਇੱਕ ਪਾਸੇ ਸੱਚਾ ਕਹਿ ਰਹੇ, ਇੱਕ ਪਾਸੇ ਉਹੀ ਝੂਠਾ ਕਰੀ ਜਾਂਦੇ ਸਾਬਤ, ਵੀ ਹੁਣ ਇਹਦੇ ਵਿੱਚ ਸ਼ਕਤੀ ਨਹੀਂ। ਤੇਰੇ ਗ੍ਰੰਥਾਂ ਦੇ ਵਿੱਚ ਹੀ ਲਿਖਿਆ ਇਹ ਜਿਹੜੇ ਤੂੰ ਪੜ੍ਹਦਾ, ਵੀ ਫਿਰ ਇਸ ਗਾਇਤਰੀ ਦੇ ਵਿੱਚ ਸ਼ਕਤੀ ਹੈ ਕਿ ਹੈ ਨਹੀਂ? ਜਿਹੜੀਆਂ ਕਥਾਵਾਂ ਧਾਰਮਿਕ ਤੁਹਾਡੇ ਗ੍ਰੰਥਾਂ ਦੇ ਵਿੱਚ ਲਿਖੀਆਂ ਇਹਨਾਂ ਦੇ ਵਿੱਚ, ਤੇ ਉਹਦੇ ਮੁਤਾਬਕ ਤਾਂ ਫਿਰ ਇਹਦੇ ਵਿੱਚ ਸ਼ਕਤੀ ਹੀ ਨਹੀਂ ਹੁਣ। ਇਸ ਕਰਕੇ ਭਗਤ ਨਾਮਦੇਵ ਜੀ ਪੰਡਤ ਨੂੰ ਪੁੱਛ ਰਹੇ ਆ ਵੀ ਦੱਸ। ਤੇ ਭਗਤ ਨਾਮਦੇਵ ਜੀ ਤਾਂ ਉਸ ਪਰਮੇਸ਼ਰ ਦੀ ਭਗਤੀ ਕਰਦੇ ਸਨ, ਜਿੱਥੇ ਇਸੇ ਸ਼ਬਦ ਦੇ ਵਿੱਚ ਗਾਂਹ ਜਾ ਕੇ ਆਉਂਦਾ ਹੈ, ਹਿੰਦੂ ਅੰਨ੍ਹਾ ਤੁਰਕੂ ਕਾਣਾ ਦੋਹਾਂ ਤੇ ਗਿਆਨੀ ਸਿਆਣਾ, ਹਿੰਦੂ ਪੂਜੇ ਦੇਹੁਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜੈ ਦੇਹੁਰਾ ਨਾ ਮਸੀਤ। ਇਸ ਸ਼ਬਦ ਦੀਆਂ ਲਾਸਟ ਪੰਕਤੀਆਂ ਇਹ ਹੈ। ਇਸ ਕਰਕੇ ਕਹਿੰਦੇ ਭਗਤ ਨਾਮਦੇਵ ਤਾਂ ਉਸ ਅਕਾਲ ਪੁਰਖ ਪਰਮੇਸ਼ਰ ਦਾ ਪੁਜਾਰੀ ਸੀ, ਉਹਦੀ ਪੂਜਾ ਕਰਦਾ ਸੀ। ਇਸ ਕਰਕੇ ਪੰਡਤ ਨੂੰ ਇਹ ਸਵਾਲ ਕੀਤੇ ਉਹਨੇ ਭਗਤ ਨਾਮਦੇਵ ਜੀ ਨੇ।
ਤਾਂ ਇਸ਼ਾਰਾ ਇਹ ਸੀਗਾ ਨਾਮਦੇਵ ਜੀ ਦਾ, ਭਗਤ ਜੀ ਦਾ, ਵੀ ਹੁਣ ਇਹ ਸ਼ਕਤੀਹੀਨ ਹੈ ਤੇ ਉਸ ਦੇ ਜਾਪ ਕਰਨ ਦਾ ਫਿਰ ਕੁਝ ਲਾਭ ਨਹੀਂ, ਵੀ ਜਦੋਂ ਉਹਦੇ ਚ ਸ਼ਕਤੀ ਹੈ ਨਹੀਂ, ਇਹਨਾਂ ਮਨੁੱਖਾਂ ਦਾ ਭਲਾ ਨਹੀਂ ਕਰ ਸਕਦੀ। ਵਾਹਿਗੁਰੂ ਦੀ ਭਗਤੀ ਹੀ ਹੈ ਜੋ ਮਨੁੱਖਾਂ ਦੇ ਪਾਪ ਨੂੰ ਕੱਟ ਸਕਦੀ ਹੈ। ਚਾਹੇ ਕੋਈ ਰਾਮ ਰਾਮ ਕਰਕੇ ਬੁਲਾ ਲੇ, ਉਸ ਜੋ ਰਾਮ ਸਾਰੇ ਰਮਿਆ ਹੋਇਆ ਹੈ, ਚਾਹੇ ਕੋਈ ਅੱਲਾ ਅੱਲਾ ਕਰਕੇ ਬੁਲਾ ਲੇ, ਚਾਹੇ ਕੋਈ ਗੋਡ ਕਹਿ ਲੇ, ਚਾਹੇ ਕੋਈ ਵਾਹਿਗੁਰੂ ਕਹਿ ਲੇ, ਹੈ ਉਹ ਇੱਕ ਪਰਮੇਸ਼ਰ ਅਕਾਲ ਪੁਰਖ ਜਿਹੜਾ ਉਹਦਾ ਸਿਮਰਨ ਕਰਦਾ ਹੈ। ਅਨੇਕਾਂ ਹੀ ਨਾਮ ਹਨ ਉਹਦੇ, ਜਿਹੜਾ ਸਾਰੀ ਜਗ੍ਹਾ ਤੇ ਰਮਿਆ ਹੋਇਆ ਉਹ ਅਕਾਲ ਪੁਰਖ ਪਰਮੇਸ਼ਰ। ਉਸ ਦਾ ਜੇ ਕੋਈ ਮਨੁੱਖ ਜਾਪ ਕਰਦਾ, ਉਹਦੀ ਭਗਤੀ ਕਰਦਾ, ਤਾਂ ਮਨੁੱਖਾਂ ਦੇ ਪਾਪਾਂ ਨੂੰ ਉਹ ਸ਼ਕਤੀ ਕੱਟ ਸਕਦੀ ਹੈ। ਇਸ ਵਾਸਤੇ ਕਹਿੰਦੇ, ਹੇ ਪੰਡਤ, ਹਰੀ ਸਿਮਰਨ ਕਰ, ਪਖੰਡ ਕਰਮ ਦਾ ਤਿਆਗ ਕਰ। ਇਹਦੇ ਵਿੱਚ ਇਹ ਪੰਕਤੀਆਂ ਦੇ ਵਿੱਚ ਇਹ ਸਮਝਾਉਣਾ ਕਰਦੇ ਹਨ, ਕਹਿੰਦੇ ਨੇ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੈ ਕਰ ਠੇਗਾ ਟਗਰੀ ਤੋਰੀ ਲੰਗ ਲੰਗਤ ਜਾਤੀ ਥੀ। ਇਹ ਸ਼ਬਦ ਦਾ ਇਹ ਭਾਵ ਹੈ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਹੋਰ ਵੀ ਸਾਡੀਆਂ ਅਨੇਕਾਂ ਗੁਰਬਾਣੀ ਦੀਆਂ ਲੜੀਵਾਰ ਸ਼ਬਦ ਵਿਚਾਰ ਚੱਲ ਰਹੀ ਹੈ, ਉਹਦੀਆਂ ਵੀਡੀਓ ਰੋਜ਼ ਅਸੀਂ ਪਾਉਂਦੇ ਹਾਂ, ਉਹ ਵੀ ਸਰਵਣ ਕਰਿਆ ਕਰੋ। ਸਵੇਰੇ ਉੱਠ ਕੇ ਲਾ ਕੇ ਛੱਡਤਾ, ਆਵਾਜ਼ ਲਾ ਕੇ ਆਪਾਂ ਇੱਧਰ ਉੱਧਰ ਤੁਰੇ ਫਿਰਦੇ ਹਾਂ ਤਾਂ ਧਿਆਨ ਰਹਿੰਦਾ। YouTube channel ਸਾਡਾ ਬਣਿਆ ਹੋਇਆ, ਉਹਨੂੰ ਸਬਸਕ੍ਰਾਈਬ ਕਰ ਲਿਆ ਜੋ ਘੰਟੀ ਵਾਲਾ ਬਟਨ ਦੱਬ ਕੇ, ਤਾਂ ਫਿਰ ਹਰੇਕ ਵੀਡੀਓ ਜਿਹੜੀ ਆਪ ਤਾਈਂ ਪਹੁੰਚ ਜਾਇਆ ਕਰੂ। ਉਹਨੂੰ ਆਲ ਆ ਜਿਹੜਾ ਘੰਟੀ ਵਾਲਾ ਬਟਨ, ਉਹਨੂੰ ਦੱਬ ਲਿਆ ਜੋ, ਤੇ ਫਿਰ ਹਰੇਕ ਵੀਡੀਓ ਜਦੋਂ ਅਪਲੋਡ ਕਰਿਆ ਕਰਾਂਗੇ, ਕਰਦੇ ਹਾਂ ਜਾਂ ਅਸੀਂ, ਤਾਂ ਉਹ ਆਪ ਜੀ ਪਾਸ ਪਹੁੰਚ ਜਾਇਆ ਕਰੂਗੀ ਤੇ ਸਾਰੀਆਂ ਵੀਡੀਓ ਸੁਣਿਆ ਕਰੋ। ਗੁਰਬਾਣੀ ਤੋਂ, ਕਥਾ ਵਿਚਾਰ ਤੋਂ ਇਲਾਵਾ ਹੋਰ ਕੋਈ ਇਸ ਚੈਨਲ ਤੇ ਅਸੀਂ ਵੀਡੀਓ ਨਹੀਂ ਪਾਉਂਦੇ। ਸੋ ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।